ਆਜੋ ਆਪਾਂ ਤੁਹਾਨੂੰ 24 ਸੀਟਰ ਬੱਸ ਦਾ ਖਰਚਾ ਦੱਸੀਏ, ਮਹੀਨੇ ਦਾ ਕਿੰਨਾ ਤੇ ਸਾਲ ਦਾ ਕਿੰਨਾ। 24 ਸੀਟਰ ਬੱਸ, 24 ਸੀਟਰ ਬੱਸ ਦਾ ਰੋਡ ਟੈਕਸ ਇੱਕ ਸਾਲ ਦਾ 22,000 ਰੁਪਏ, ਇੱਕ ਮਹੀਨੇ ਦਾ 1833 ਰੁਪਏ। ਡੀਜ਼ਲ ਖਰਚਾ ਰੂਟ ਦੇ ਮੁਤਾਬਕ, ਸਭ ਤੋਂ ਛੋਟਾ ਰੂਟ 16,000 ਰੁਪਇਆ ਮਹੀਨਾ ਤੇ 1,92,000 ਰੁਪਇਆ ਇੱਕ ਸਾਲ ਦਾ। ਡਰਾਈਵਰ ਵਧੀਆ ਸਕਿੱਲ ਵਾਲਾ, ਜਿਹੜਾ ਅੱਛਾ ਡਰਾਈਵਰ ਹੈ, 12,000 ਰੁਪਇਆ ਮਹੀਨਾ ਤੇ 1,44,000 ਰੁਪਇਆ ਸਾਲ ਦਾ। ਕੰਡਕਟਰ 7000 ਰੁਪਇਆ ਮਹੀਨਾ ਤੇ 84,000 ਇੱਕ ਸਾਲ ਦਾ। ਇੰਸ਼ੋਰੈਂਸ 45,000 ਰੁਪਇਆ ਸਾਲ ਦੀ, 3750 ਰੁਪਏ ਇੱਕ ਮਹੀਨੇ ਦੇ। ਮੇਨਟੇਨੈਂਸ 3000 ਰੁਪਇਆ ਮਹੀਨਾ ਤੇ 36,000 ਇੱਕ ਸਾਲ ਦੀ ਮੇਨਟੇਨੈਂਸ। ਕਿਸ਼ਤ ਕੱਢੀਏ, ਜੇ ਆਪਾਂ ਨਵੀਂ ਬੱਸ ਲੈਂਦੇ ਆ 5 ਲੱਖ ਡਾਊਨ ਪੇਮੈਂਟ ਦੇ ਕੇ, ਤਾਂ ਕਿਸ਼ਤ ਬਣਦੀ 30,000 ਰੁਪਇਆ ਮਹੀਨਾ, ਇੱਕ ਸਾਲ ਦਾ 3,60,000 ਰੁਪਇਆ, ਮਤਲਬ ਇਹ ਨਿਕਲਣਾ ਇੱਕ ਸਾਲ ਦਾ। ਵਾਸ਼ਿੰਗ ਇੱਕ ਮਹੀਨੇ 'ਚ ਦੋ ਵਾਰੀ ਕਰਾਈਏ, 600 ਰੁਪਇਆ ਵਾਸ਼ਿੰਗ ਹੈ ਬੱਸ ਦੀ, ਤੇ ਦੋ ਵਾਰੀ ਕਰਾਈਏ ਤਾਂ 1200 ਰੁਪਇਆ ਤੇ 10,800 ਰੁਪਇਆ ਇੱਕ ਸਾਲ ਦਾ। ਗਰੀਸਿੰਗ ਇੱਕ ਮਹੀਨੇ 'ਚ ਦੋ ਵਾਰੀ ਬੱਸ ਗਰੀਸ ਹੁੰਦੀ ਹੈ, 15 ਦਿਨਾਂ ਬਾਅਦ 100 ਰੁਪਇਆ ਗਰੀਸ ਦਾ ਲੱਗਦਾ ਇੱਕ ਵਾਰ ਦਾ, 200 ਰੁਪਇਆ ਬੱਸ ਦੀ ਗਰੀਸ ਦਾ ਖਰਚਾ ਇੱਕ ਮਹੀਨੇ ਦਾ ਤੇ ਇੱਕ ਸਾਲ ਦਾ 2400 ਰੁਪਇਆ। ਤੇ ਇੱਕ ਮਹੀਨੇ ਦਾ ਖਰਚਾ ਟੋਟਲ ਬੈਠਿਆ, ਜਿਹਦੇ 'ਚੋਂ ਆਪਾਂ ਨੇ ਕਮਾਈ ਨਹੀਂ ਕਰਨੀ, ਮਤਲਬ 73,583 ਰੁਪਏ। ਵੀ ਜੇ ਆਪਾਂ ਰੂਟ ਪਰ ਚਲਾਉਂਦੇ ਆ, 73,583 ਰੁਪਏ ਉਹਦਾ ਖਰਚਾ ਹੈ। ਤੇ ਇਹਨੂੰ ਆਪਾਂ ਡਿਵਾਈਡ ਕਰ ਦਈਏ, ਜੇ ਆਪਾਂ ਲਾਈਏ 24 ਬੱਚਿਆਂ 'ਚ ਡਿਵਾਈਡ ਕਰੀਏ, ਜਿੱਦਾਂ ਕਾਨੂੰਨ ਕਹਿੰਦਾ ਵੀ 24 ਬੱਚੇ ਹੀ ਜਾਊਗੇ 24 ਸੀਟਰ ਬੱਸ 'ਚ, ਤਾਂ ਤਕਰੀਬਨ 3500 ਦੇ ਆਸ-ਪਾਸ, ਥੋੜਾ ਘੱਟ ਵੱਧ ਇੱਥੇ ਕੁ ਨਿਕਲੂਗਾ ਇੱਕ ਬੱਚੇ ਦਾ ਖਰਚਾ। ਜੇ ਮਤਲਬ 25 ਲੱਖ ਲਾ ਕੇ ਆਪਾਂ ਇੱਕ ਬੱਚੇ ਤੇ ਕਮਾਈ ਕਰਨੀ ਹੈ ਤਾਂ 1000 ਕੁ ਰੁਪਇਆ ਇੱਕ ਬੱਚੇ ਦਾ ਪਾ ਦਿਓ। ਜੇ ਅਸੀਂ ਬਚਾਉਣਾ ਚਾਹੁੰਦੇ ਹਾਂ ਕੁਛ, ਤਾਂ 4500 ਰੁਪਇਆ ਇੱਕ ਬੱਚੇ ਦਾ ਮਤਲਬ ਫੀਸ ਬੈਠੂਗੀ ਇੱਕ ਮਹੀਨੇ ਦੀ। ਹੁਣ ਇਹ ਨਜਾਇਜ਼ ਬਰਡਨ ਪੈਣਾ ਪੇਰੈਂਟਸ ਦੇ ਉੱਪਰ, ਸਰਕਾਰ ਨੂੰ ਕੋਈ ਲੈਣਾ ਦੇਣਾ ਨਹੀਂ ਹੈ।
ਤੇ RTO ਨੂੰ ਕੀ ਹੈ, ਹਦਾਇਤ ਹੈ ਜਿਹੜੀ ਕੋਰਟ ਨੇ ਦਿੱਤੀ ਹੋਈ, ਉਹਦੇ ਮੁਤਾਬਕ ਉਹਨਾਂ ਨੇ ਚਲਾਨ ਕਰਨੇ ਆ। ਮਤਲਬ ਦੋਏ ਪਾਸੇ ਦੰਦ ਹੈ, ਆਰੀ ਚਾਹੇ ਉੱਧਰ ਨੂੰ ਚੱਲੇ ਚਾਹੇ ਉੱਧਰ ਨੂੰ ਚੱਲੇ, ਟਰਾਂਸਪੋਰਟਰ ਨੇ ਹੀ ਮਰਨਾ ਹੈ। ਮਾਂ-ਬਾਪ ਨੇ, ਜਿਹੜੇ ਬੱਚਿਆਂ ਦੇ ਮਾਂ-ਬਾਪ ਹੈ, ਬਰਡਨ ਉਹਨਾਂ ਦੇ ਉੱਪਰ ਪੈਣਾ ਹੈ। ਹੁਣ ਬਾਕੀ ਫੈਸਲਾ ਜਨਤਾ ਦੇ ਉੱਪਰ ਹੈ ਵੀ ਕਿਆ ਉਹ ਇੰਨਾ ਪੈਸਾ ਦੇ ਸਕਦੇ ਹੈ। 24 ਸੀਟਰ ਬੱਸ 'ਚ ਅਸੀਂ ਓਵਰਲੋਡ ਕਰਕੇ, ਚਲੋ ਐਂ ਤਾਂ ਬੈਠ ਕੇ ਹੀ ਜਾਂਦੇ ਆ ਬੱਚੇ, ਦੇਖਿਆ ਹੀ ਹੋਣਾ ਤੁਸੀਂ ਸਾਰਿਆਂ ਨੇ। ਤੇ 20-20 ਸਾਲ ਦਾ ਤਜਰਬਾ ਵੀ ਹੈ, ਅੱਜ ਤੱਕ ਕੋਈ ਐਕਸੀਡੈਂਟ ਨਹੀਂ, ਕੋਈ ਕੁਛ ਨਹੀਂ। ਅਸੀਂ ਵੀ ਚਲਾਈਆਂ ਤਾਂ ਕਿਸੇ ਨਾਲ ਕੋਈ ਸਾਈਕਲ ਤੱਕ ਨਹੀਂ ਅਸੀਂ ਟੱਕਰਨ ਦਿੱਤਾ, ਤਾਂ ਕੋਈ ਇਹੋ ਜਿਹੀ ਵਾਰਦਾਤ ਨਹੀਂ ਹੋਣ ਦਿੱਤੀ। ਕਿਸੇ ਬੰਦੇ ਨੇ ਦਾਰੂ ਪੀ ਕੇ ਮਾਰਤੀ, ਉਹਦਾ ਖਾਮਿਆਜ਼ਾ ਸਾਨੂੰ ਭੁਗਤਣਾ ਪੈ ਰਿਹਾ ਹੈ। ਬਾਕੀ ਸਰਕਾਰ ਤਾਂ ਕਹਿੰਦੀ ਆ ਵੀ ਲੁੱਟ ਕੇ ਖਾ ਲਓ, ਤੇ ਬਾਕੀ ਤੁਸੀਂ ਜਨਤਾ ਫੈਸਲਾ ਕਰੋ ਵੀ ਆਪਾਂ ਨੇ ਇੰਨਾ ਖਰਚਾ ਬੱਸ ਦਾ, ਹਰੇਕ ਬੰਦਾ ਬੋਲਦਾ ਵੀ ਇੰਨਾ ਮਤਲਬ ਪੈਸੇ ਕਮਾਉਂਦੇ ਆ ਬੱਸਾਂ ਵਾਲੇ, ਇੰਨੇ ਕਮਾਉਂਦੇ ਆ। ਜੇ ਅਸੀਂ 25 ਲੱਖ ਰੁਪਈਆ ਲਾ ਕੇ ਕੈਨੇਡਾ ਨਾ ਚੱਲ ਜਾਈਏ, ਸਾਡੇ ਵਰਗੇ ਡਰਾਈਵਰ ਉੱਥੇ ਜਾ ਕੇ ਵਧੀਆ ਹੈ। ਉਹ ਕਹਿੰਦੇ ਨੇ ਵੀ ਪੰਜਾਬ ਦਾ ਡਰਾਈਵਰ ਹੀ ਬਹੁਤ ਵਧੀਆ, ਪਰ ਇੱਥੇ ਜੇ ਅਸੀਂ ਕਹੀਏ ਤਾਂ ਕਹਿੰਦੇ ਵੀ ਪੰਜਾਬ ਦੇ ਡਰਾਈਵਰ ਵਧੀਆ ਨਹੀਂ ਹੈਗੇ, ਇਹ ਐਕਸੀਡੈਂਟ ਕਰਦੇ, ਇੱਦਾਂ ਕਰਦੇ, ਉੱਦਾਂ ਕਰਦੇ, ਤਾਂ ਇਹਨਾਂ ਦੀਆਂ ਫਾਰਮੈਲਿਟੀਆਂ ਪੂਰੀਆਂ ਨਹੀਂ ਹੈ। ਬਾਹਰ ਭਾਈ ਕਿਰਾਇਆ ਮਿਲਦਾ, ਇੱਥੇ 1200 ਰੁਪਇਆ ਦਿੰਦੇ ਲੋਕ ਰੋਂਦੇ ਆ। ਇੱਕ ਇੱਕ ਸਾਲ ਦੇ ਪੈਸੇ ਖੜ੍ਹੇ ਆ ਲੋਕਾਂ ਕੋਲ, 6-6 ਮਹੀਨੇ ਦੇ ਪੈਸੇ ਖੜ੍ਹੇ ਆ, ਕਿਹਨੇ ਦੇਣੇ ਆ? ਤਾਂ ਚਲੋ ਫਿਰ ਵੀ ਰੋਟੀ ਚੱਲ ਰਹੀ ਆ ਵਧੀਆ। ਤਾਂ ਬਾਕੀ ਸਰਕਾਰ ਨੇ ਹੁਣ ਆਰੀ ਸਾਡੇ ਗਰਦਨ ਪਰ ਰੱਖੀ ਵੀ ਹੈ। ਬਾਕੀ ਜਨਤਾ ਦੇਖੋ, ਫੈਸਲਾ ਤੁਹਾਡੇ ਹੱਥ 'ਚ ਹੈ, ਤੁਸੀਂ ਸਾਡਾ ਸਾਥ ਦਓਗੇ ਜਾਂ ਫਿਰ ਸਰਕਾਰ ਦਾ ਦਓਗੇ, ਸਾਨੂੰ ਦੱਸ ਦਿਓ ਭਾਈ, ਫੈਸਲਾ ਤਾਂ ਦਿਓ ਆਪਣਾ। ਇੰਨਾ ਸਾਡਾ ਖਰਚਾ ਹੈ, ਕਿਆ ਅਸੀਂ 24 ਬੱਚੇ ਜੇ ਕਾਨੂੰਨਨ ਲੈ ਕੇ ਜਾਈਏ ਤਾਂ ਅਸੀਂ ਮਤਲਬ ਤੁਸੀਂ 4500 ਰੁਪਇਆ ਦੇ ਸਕਦੇ ਇੱਕ ਬੱਚੇ ਦਾ? ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਬਾਕੀ ਫੈਸਲਾ ਜਨਤਾ ਦੇ ਹੱਥ 'ਚ ਹੈ।